ਭਾਜੀ ਤੁਸੀਂ ਸਰਦੀਆਂ 'ਚ ਸ਼ੂਟ ਕਰੋਗੇ ਤੇ ਕੋਟੀਆਂ ਸਵੈਟਰ ਤਾਂ ਹੈਗੇ ਨਹੀਂ, ਕੁੜਤੇ ਨੇ ਸਿਰਫ। ਯਾਰ ਧੁੰਦ ਦੇਖੋ ਬਾਹਰ ਹੁੰਦੀ ਆ, ਧੂੰਆਂ ਨਿਕਲਦਾ ਮੂੰਹ ਚੋਂ, ਠੰਡ 'ਚ ਕਿਵੇਂ ਐਕਟ ਕਰਨਾ ਔਖਾ ਹੋ ਜਾਊਗਾ, ਵੀ ਕੋਟੀਆਂ ਜੈਕਟਾਂ ਵਾਲਾ ਬਣਾ ਲਓ। ਕਹਿੰਦਾ ਨਹੀਂ ਨਹੀਂ ਭਾਜੀ ਆਪਾਂ ਕਰਨੀ ਰਿਲੀਜ਼ ਗਰਮੀਆਂ 'ਚ। ਮੈਂ ਉਹ ਫਿਲਮ ਕੀਤੀ ਨਹੀਂ ਭਾਜੀ ਫਿਰ, ਮੈਂ ਬਚ ਗਿਆ, ਮੈਂ ਬਚ ਗਿਆ। ਇੱਕ ਵਾਰੀ ਭਾਜੀ ਬੜੀ ਇੰਟਰਸਟਿੰਗ ਗੱਲ ਹੈ, ਇੱਕ ਮੈਂ ਫਿਲਮ ਨੂੰ ਹਾਂ ਕਹਿ ਤੀ ਤੇ ਡਾਇਰੈਕਟਰ ਸਾਹਿਬ ਮੈਨੂੰ ਮਿਲੇ ਨਹੀਂ। ਮੈਂ ਡਾਇਰੈਕਟਰ ਸਾਹਿਬ ਨੂੰ ਫੋਨ ਕੀਤਾ, ਸਰਦੀਆਂ ਸੀਗੀਆਂ ਉਦੋਂ, ਐਵੇਂ ਹੀ ਧੂੰਆਂ ਨਿਕਲਦਾ ਸੀ ਮੂੰਹ ਚੋਂ। ਮੈਂ ਡਾਇਰੈਕਟਰ ਸਾਹਿਬ ਨੂੰ ਕਿਹਾ, ਮੈਂ ਕਿਹਾ ਭਾਜੀ ਆਪਾਂ ਮਿਲੇ ਨਹੀਂ ਆ, ਤਿੰਨ ਕੁ ਦਿਨਾਂ ਬਾਅਦ ਸ਼ੂਟਿੰਗ ਸ਼ੁਰੂ ਹੋ ਜਾਣੀ ਆ। ਸੁਰਿੰਦਰ ਤੂੰ ਕਿਉਂ ਹੱਸਦਾ? ਉਹ ਪਤਾ ਕੰਮ ਕਾ। ਮੈਂ ਕਿਹਾ ਤਿੰਨ ਕੁ ਦਿਨਾਂ ਬਾਅਦ ਸ਼ੂਟਿੰਗ ਸ਼ੁਰੂ ਹੋਣੀ ਆ, ਆਪਾਂ ਇੱਕ ਮੁਲਾਕਾਤ ਨਾ ਕਰ ਲਈਏ। ਤੇ ਕਹਿੰਦੇ ਹਾਂਜੀ ਮਿਲ ਲੈਂਦੇ ਆ ਭਾਜੀ, ਅੱਜ ਮਿਲ ਲੈਂਦੇ ਆ ਭਾਜੀ। ਮੈਂ ਹੀ ਫੋਨ ਕਰਕੇ ਕਿਹਾ ਵੀ ਮਿਲ ਲਓ, ਫੋਨ ਤੇ ਹੀ ਫਾਈਨਲ ਕਰੀ ਫਿਰਦੇ ਹੋ। ਤੇ ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਭਾਜੀ ਤੁਸੀਂ ਸਰਦੀਆਂ 'ਚ ਸ਼ੂਟ ਕਰੋਗੇ ਤੇ ਕੋਟੀਆਂ ਸਵੈਟਰ ਤਾਂ ਹੈਗੇ ਨਹੀਂ, ਕੁੜਤੇ ਨੇ ਸਿਰਫ। ਮੈਂ ਕਿਹਾ ਵੀ ਕਿੱਦਾਂ, ਬੜਾ ਔਖਾ ਹੋ ਜਾਣਾ ਯਾਰ, ਧੁੰਦ ਦੇਖੋ ਬਾਹਰ ਹੁੰਦੀ ਆ, ਧੂੰਆਂ ਨਿਕਲਦਾ ਮੂੰਹ ਚੋਂ, ਠੰਡ 'ਚ ਕਿਵੇਂ ਐਕਟ ਕਰਨਾ ਔਖਾ ਹੋ ਜਾਊਗਾ, ਵੀ ਕੋਟੀਆਂ ਜੈਕਟਾਂ ਵਾਲਾ ਬਣਾ ਲਓ। ਕਹਿੰਦਾ ਨਹੀਂ ਨਹੀਂ ਭਾਜੀ ਆਪਾਂ ਕਰਨੀ ਰਿਲੀਜ਼ ਗਰਮੀਆਂ 'ਚ। ਮੈਂ ਕਿਹਾ ਮੈਂ ਕਿਹਾ ਯਾਰ ਮੈਂ ਉਹ ਫਿਲਮ ਕੀਤੀ ਨਹੀਂ ਭਾਜੀ ਫਿਰ, ਮੈਂ ਬਚ ਗਿਆ, ਮੈਂ ਬਚ ਗਿਆ। ਕਈ ਦਫਾ ਕੀ ਹੁੰਦਾ, ਚੱਲਦੇ ਸੀਨ ਦੇ ਵਿੱਚ ਤੁਸੀਂ ਫਿਲਮ ਕਰ ਰਹੇ ਹੋ, ਇੱਕ ਸੀਨ ਹੈ ਜਿਹਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ, ਕਿਉਂਕਿ ਕੀ ਹੁੰਦਾ ਜੀ ਇੱਕ ਸਕ੍ਰਿਪਟ ਹੈ, ਪੂਰੀ ਸਕ੍ਰਿਪਟ ਨਾ ਬੜੀ ਬਦਕਿਸਮਤੀ ਹੈ, ਪੂਰੀ ਸਕ੍ਰਿਪਟ ਨਾ ਬਾਉਂਡ ਸਕ੍ਰਿਪਟ ਮਿਲਦੀ ਨਹੀਂ। ਉਹ ਤਾਜ਼ੇ ਤਾਜ਼ੇ ਦੇ ਗਰਮ ਗਰਮ ਜਿਹੇ ਪੇਜ ਨਿਕਲਦੇ ਨੇ ਜਿਹਦੇ 'ਚ ਲਿਖਿਆ ਹੁੰਦਾ, ਉਹ ਉਦੋਂ ਪੜ੍ਹੀ ਦੇ ਤੁਸੀਂ, ਫਿਰ ਤੁਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹੋ, ਫਿਰ ਤੁਸੀਂ ਡਿਸਕਸ ਕਰਦੇ ਹੋ, ਕਹਿੰਦੇ ਹੋ ਕਿ ਸਰ ਇਹ ਤੁਸੀਂ ਕੀ ਸੋਚਦੇ ਹੋ, ਕਿੱਦਾਂ ਇੱਦਾਂ ਕੀਤਾ ਜਾਵੇ। ਹੁਣ ਦੋ ਗੱਲਾਂ ਨੇ, ਜੇ ਤੁਸੀਂ ਪਰਫੋਰਮ ਕਰ ਦੋ, ਜੇ ਤਾਂ ਉਹਨੇ ਉੱਦਾਂ ਰੱਖ ਲਿਆ ਤੇ ਤੁਸੀਂ ਅੰਦਰੋਂ ਸੈਟਿਸਫਾਈਡ ਨਹੀਂ ਹੋ, ਇਹਦਾ ਮਤਲਬ ਇਹ ਹੈ ਕਿ ਤੁਸੀਂ ਕੁਝ ਹੋਰ ਕਰਨਾ ਚਾਹੁੰਦੇ ਹੋ। ਤੁਸੀਂ ਉਹਨੂੰ ਪੁੱਛਦੇ ਹੋ ਸਾਹਮਣੇ ਵਾਲੇ ਨੂੰ ਵੀ ਭਾਜੀ ਇਹ ਠੀਕ ਨਹੀਂ ਲੱਗ ਰਿਹਾ, ਵੀ ਇਹ ਮੈਂ ਦੁਬਾਰਾ ਕਰਦਾ। ਤੁਸੀਂ ਦੁਬਾਰਾ ਕੋਸ਼ਿਸ਼ ਕਰਦੇ ਹੋ, ਫੇਰ ਨਹੀਂ ਉਹ ਚੀਜ਼ ਨੋਟ ਕਰੈਕਟ, ਫੇਰ ਨਹੀਂ ਹਿੱਟ ਹੁੰਦਾ, ਫਿਰ ਤੀਜੀ ਵਾਰ ਕਰਦੇ ਹੋ। ਹੁਣ ਉਹ ਸਾਹਮਣੇ ਵਾਲਾ ਤੁਹਾਨੂੰ ਦੱਸ ਹੀ ਨਹੀਂ ਪਾ ਰਿਹਾ, ਉਹਦੇ ਲਈ ਤਾਂ ਤੁਹਾਡਾ ਪਹਿਲੀ ਵਾਰ ਕੀਤਾ ਹੀ ਸਹੀ ਹੈ, ਬਟ ਤੁਹਾਨੂੰ ਅੰਦਰੋਂ ਦੀ ਇਹ ਹੈ ਕਿ ਯਾਰ ਮੈਂ ਕੀ ਕਰਦਾ ਵਾਂ। ਫਿਰ ਆਪਣੇ ਤਜਰਬੇ ਕਈ ਵਾਰੀ ਮੈਨੂੰ ਇਹ ਕਰਨਾ ਪਿਆ ਕਿ ਭਾਜੀ ਵੀ ਮੇਰੀ ਰਿਕੁਐਸਟ ਹੈ, ਆਪਾਂ ਹੋਰ ਸੀਨ ਕਰ ਲਈਏ ਕੋਈ, ਆਹ ਰਹਿਣ ਦਿਓ, ਐਸੇ ਲੋਕੇਸ਼ਨ 'ਚ ਕੋਈ ਹੋਰ ਸੀਨ ਹੈਗਾ ਉਹ ਕਰ ਲੈਂਦੇ ਹਾਂ, ਵੀ ਅੱਜ ਨਾ ਕਰੋ, ਕੱਲ੍ਹ ਕਰ ਲਾਂਗੇ, ਇਹਨੂੰ ਬਾਅਦ 'ਚ ਰੱਖ ਲਓ।
ਜਦੋਂ ਪਕੜ ਚ ਆ ਜਾਏਗਾ।
ਹਾਂਜੀ, ਜਦੋਂ ਪਕੜ 'ਚ ਆ ਜਾਏ, ਕਿਉਂਕਿ ਪਕੜ 'ਚ ਆਉਂਦਾ ਨਹੀਂ ਕਈ ਵਾਰੀ। ਕਈ ਵਾਰੀ ਇਹ ਵੀ ਹੁੰਦਾ ਹੈ ਡਾਇਰੈਕਟਰ ਕੁਛ ਹੋਰ ਬੋਲ ਰਿਹਾ ਹੁੰਦਾ, ਚਾਹੁੰਦਾ ਹੁੰਦਾ ਹੈ, ਤੇ ਤੁਸੀਂ ਕੁਛ ਹੋਰ ਸੋਚ ਰਹੇ ਹੁੰਦੇ ਵੀ ਮੈਨੂੰ ਲੱਗਦਾ ਜੀ ਇੱਦਾਂ ਬੋਲਣੀ ਚਾਹੀਦੀ ਹੈ ਇਹ ਗੱਲ, ਤਾਂ ਜ਼ਿਆਦਾ ਵਧੀਆ ਤਰੀਕੇ ਨਾਲ ਸਮਝ ਆਊਗੀ। ਫਿਰ ਭਾਜੀ at the end of the day ਫਿਲਮਸ ਦੇ ਵਿੱਚ you have to follow the director's command. ਉਹ ਤੁਹਾਨੂੰ ਉੱਦਾਂ ਕਰਨਾ ਪੈਂਦਾ ਵੀ ਹਾਂਜੀ ਬਈ, ਕਿਉਂਕਿ ਕਿਉਂਕਿ ਤੁਹਾਨੂੰ ਭਰੋਸਾ ਤਾਂ ਕਰਨਾ ਪੈਣਾ ਜੀ। ਜਦੋਂ ਤੁਸੀਂ ਫੜ ਲਈ ਹੈ ਫਿਲਮ, ਤੁਹਾਨੂੰ ਭਰੋਸਾ ਕਰਨਾ ਪੈਣਾ ਜਦੋਂ ਤੁਸੀਂ ਤੁਰ ਪਏ ਹੋ ਉਸ ਰਾਹ। ਫਿਰ ਇੱਦਾਂ ਕਈ ਦਫਾ ਹੋਇਆ ਭਾਜੀ, ਔਰ ਮੈਂ ਉਹ ਸੀਨ ਦੇਖ ਕੇ ਸੋਚਿਆ, ਮੈਂ ਕਿਹਾ ਯਾਰ ਦੇਖਿਆ, ਮੈਨੂੰ ਪਤਾ ਸੀ ਤੇ ਉਹੀ ਹੈ, ਇਹ ਬਿਲਕੁਲ ਬੋਰਿੰਗ ਸੀਨ ਹੈ, ਇਹ ਇਹਨੂੰ ਇੰਟਰਸਟਿੰਗ ਬਣਾਇਆ ਜਾ ਸਕਦਾ ਸੀ। ਔਰ ਮੈਂ ਹੁਣ ਭਾਜੀ ਥੋੜ੍ਹਾ ਜਿਹਾ ਇਨਵੋਲਵਮੈਂਟ ਰੱਖਣ ਲੱਗ ਪਿਆ, ਤਾਂ ਮੈਨੂੰ ਇਹ ਵੀ ਲੱਗਦਾ ਪਿਆ ਵੀ ਇਹਦਾ ਨਤੀਜਾ ਵੀ ਮੈਨੂੰ ਠੀਕ ਮਿਲਦਾ।